ਉਹ ਉੱਠ ਖੜ ਭੈਣ ਬਣ ਕੇ, ਦੌਗੀਆਂ ਹੀ ਇਹ ਪੈਂਦੀ ਜਾਂਦੀ ਅੱਗੇ ਝੋਨੇ ਚੋਂ ਬਾਣੀਏ ਦੇ ਸਿਰ ਟੁੱਟ ਗਏ, ਕਿਵੇਂ ਕਰਜ਼ਾ ਲਹੂਆ ਯਾਰ।
ਕੀ ਮੱਗਰਾ ਮੱਥੇ ਤੇ ਟੇਕੀ ਜਾਂਦਾ?
ਉਹ ਯਾਰ ਆਹਾ ਦੇਖ ਦੇਖ, ਸਾਰੀਆਂ ਦੌਗੀਆਂ ਜੀਆਂ ਪੈ ਗਈ, ਠੀਕ ਹੈ? ਤੇ ਹੁਣ ਆ ਝੋਨੇ ਚੋਂ ਮੁੱਛਲ ਦਾ ਲਾਇਆ ਸੀ, ਉਹਦਾ ਰੇਟ ਨਹੀਂ ਵਧਿਆ, ਬਾਣੀਏ ਦੇ ਸਿਰ ਟੁੱਟ ਗਏ, ਢਾਈ ਤਿੰਨ ਲੱਖ ਰੁਪਈਆ ਦੇਣਾ ਭਰਾਵਾ। ਹੁਣ ਟੈਨਸ਼ਨ 'ਚ ਚੱਕਰ ਆਉਣ ਲੱਗ ਜਾਂਦੇ ਐ, ਇਹਨੂੰ ਦੇਖ ਕੇ ਮੁੜ ਜਾਂਦੇ, ਇਹ ਵੀ ਉੱਥੇ ਜੇ ਖੜੀ ਐ, ਕੋਈ ਫਰਕ ਨਹੀਂ ਪਿਆ। ਰੇਹ ਪਾਤੀ, ਸਾਰਾ ਕੁਝ ਪਾਤਾ ਇਹ 'ਚ, ਕਰਜ਼ਾ ਹੋਰ ਚੜੀ ਜਾਂਦਾ ਹੈ।
ਤੁਸੀਂ ਨਾ ਮੱਗਰਾ ਖੇਤੀ ਹਿਸਾਬ ਨਾਲ ਨਹੀਂ ਕਰਦੇ।
ਹਿਸਾਬ ਨਾਲ ਕਿਵੇਂ ਯਾਰ, ਪੂਰੀ ਮਿਹਨਤ ਕਰਦੇ ਆ ਭਰਾਵਾ, ਸਾਰਾ ਦਿਨ ਵਿੱਚ ਰਹਿੰਦੇ ਆ।
ਆਏ ਨਹੀਂ ਤੇਰੇ ਕੋਲੇ ਕਿਆ ਕਿੱਲੇ ਬਾਹਰ ਹੈ?
ਮੈਨੂੰ ਛੇ ਕਿੱਲੇ ਆਉਂਦੇ ਐ, ਪੂਰੇ ਛੇ ਕਿੱਲੇ ਐ।
ਤੁਸੀਂ ਤਾਂ ਕਣਕ ਤੇ ਝੋਨੇ ਦੇ ਪਿੱਛੇ ਬਹਿ ਰਹੇ ਹੋ, ਕੋਈ ਤਰੀਕੇ ਨਾਲ ਖੇਤੀ ਕਰਿਆ ਕਰੋ, ਫੇਰ ਦੇਖੀ ਕਾਮਯਾਬ ਹੁੰਦਾ।
ਉਹ ਕਿਵੇਂ ਕਰਿਆ ਕਰਗੇ ਹੁਣ? ਆ ਸਾਰੇ ਐਵੇਂ ਕਰਦੇ, ਉਵੇਂ ਮੈਂ ਕਰੀ ਜਾਂਦਾ।
ਤੂੰ ਨਾ ਵਿੱਚੋਂ ਹੌਲੀ ਹੌਲੀ ਸਬਜ਼ੀ ਲਾਉਣ ਸਿੱਖ, ਕਦੇ ਕਿੱਲਾ ਲਾ ਲਿਆ, ਕਦੇ ਅੱਧਾ ਕਿੱਲਾ ਲਾ ਲਿਆ, ਇਹ ਸਬਜ਼ੀ ਵਧਾ। ਸਬਜ਼ੀ ਦਾ ਰੇਟ ਨਹੀਂ ਟੁੱਟਦਾ, ਮਾਲੋ ਮਾਲ ਕਰਤੇ ਲੋਕ।
ਇਹ ਤਾਂ ਗੱਲ ਤੇਰੀ ਠੀਕ ਐ, ਪਰ ਆਪਾਂ ਨੂੰ ਸਬਜ਼ੀ ਦੀ ਨੌਲੇਜ ਹੀ ਨਹੀਂ ਲੱਗੇ ਕਿਵੇਂ।
ਥੋੜੀ ਤਾਂ ਸਟਾਰਟ ਕਰ, ਨੌਲੇਜ ਤਾਂ ਤੈਨੂੰ ਲੈਣੀ ਪਊ, ਫੇਰ ਕਾਮਯਾਬ ਹੋਏਗਾ। ਕਣਕ ਤੇ ਝੋਨਾ ਨਹੀਂ ਤੈਨੂੰ ਕਾਮਯਾਬ ਕਰਦੇ।
ਇਹ ਤਾਂ ਤੇਰੀ ਗੱਲ ਠੀਕ ਐ, ਦੱਬੀ ਤਾਂ ਆਪਾਂ ਇਹਦੇ ਮਗਰ ਹੀ ਆਉਣੇ ਆ ਹਨਾ, ਕਣਕ ਝੋਨਾ ਕਣਕ ਝੋਨਾ, ਉਹ ਕੀ ਹੋਵੇ ਯਾਰ ਹੁਣ। ਗੱਲ ਤਾਂ ਤੇਰੀ ਠੀਕ ਐ।
ਹੁਣ ਤੂੰ ਦੇਖ ਲਸਣ ਤੇ ਗੰਢਿਆਂ ਦਾ ਰੇਟ ਕਿੱਥੇ ਫਿਰਦਾ ਹੈ?
ਇਹ ਤਾਂ ਤੇਰੀ ਗੱਲ ਠੀਕ ਐ, ਹਾਂ ਬਹੁਤ ਉੱਚਾ ਰੇਟ ਐ, ਹੈ ਤਾਂ ਸਬਜ਼ੀ ਨਾਲ ਹੀ, ਪਰ ਆਪਾਂ ਨੂੰ ਉਨੀ ਜਾਣਕਾਰੀ ਹੈ ਨਹੀਂ।
ਪਹਿਲਾਂ ਤੈਨੂੰ ਕਣਕ ਬੀਜਣ ਤੋਂ ਪਹਿਲਾਂ ਜਾਣਕਾਰੀ ਸੀਗੀ?
ਨਾ ਵੀ।
ਆਏ ਫਿਰ ਤੈਨੂੰ ਹੌਲੀ ਹੌਲੀ ਸਬਜ਼ੀ ਦੀ ਆਊਗੀ, ਕਿਹੜਾ ਕਨਾਲ ਲਾ, ਫੇਰ ਵਧਾਈ ਚੱਲੀ।
ਹਾਂ ਇਹ ਤਾਂ ਗੱਲ ਤੇਰੀ ਠੀਕ ਐ, ਹੈ ਤਾਂ ਸਬਜ਼ੀ 'ਚ ਫਾਇਦਾ, ਪਰ ਸਬਜ਼ੀ 'ਚ ਯਾਰ ਇੱਕ ਹੋਰ ਵੀ ਔਖਾ ਹੈ, ਦਿਨ ਰਾਤ ਖੇਤ ਬਹਿਣਾ ਪੈਂਦਾ ਹੈ।
ਜੇ ਕਾਮਯਾਬ ਹੋਣਾ ਮਿਹਨਤ ਤਾਂ ਕਰਨੀ ਪਊ ਮੱਗਰਾ।
ਹਾਂ ਇਹ ਤਾਂ ਗੱਲ ਤੇਰੀ ਠੀਕ ਐ, ਇਹ ਗੱਲ ਤੇਰੀ ਲੱਖ ਰੁਪਏ ਦੀ ਵੀ ਸਬਜ਼ੀ ਵਧਾ ਗਈ ਹਨਾ, ਪਰ ਯਾਰ ਫਿਰ ਹੁਣ ਮੈਂ ਵੇਚਿਆ ਕਿਵੇਂ ਕਰੂੰਗਾ, ਮੈਂ ਤਾਂ ਰੇਹੜੀ ਲਾਇਆ ਕਰੂੰਗਾ।
ਆਹੀ ਸ਼ਰਮ ਤਾਂ ਤੁਹਾਨੂੰ ਮਾਰਦੀ ਐ। ਤੂੰ ਆਪਦੇ ਟਰੈਕਟਰ ਤੇ ਰੇੜੇ ਤੇ ਸਬਜ਼ੀ ਲੈ ਕੇ ਜਾ, ਅੱਠ ਨੂੰ ਹਜ਼ਾਰ ਪੰਦਰਾਂ ਸੌ ਰੁਪਇਆ ਲੈ ਕੇ ਆਇਆ ਕਰੇਗਾ। ਆਹੀ ਸ਼ਰਮ ਮਾਰਦੀ ਐ ਤੁਹਾਨੂੰ। ਬਾੜੀਆਂ ਕੋਲੇ ਕਨਾਲ ਨਹੀਂ ਹੁੰਦੀ ਤਾਂ ਵੀ ਕਾਮਯਾਬ ਹੁੰਦੇ ਆ। ਜੱਟ ਦਸ ਦਸ ਕਿੱਲਿਆਂ ਵਾਲੇ ਭੁੱਖੇ ਮਰੀ ਜਾਂਦੇ ਆ, ਬਸ ਆਪਦੇ ਦਿਮਾਗ ਦੀ ਵਰਤੋਂ ਨਹੀਂ ਕਰਦੇ। ਇੰਨਾ ਬਾਹਣੇ ਕਣਕ ਤੇ ਝੋਨੇ ਦਾ ਖਹਿੜਾ ਨਹੀਂ ਛੱਡਦੇ।
ਉਹ ਤਾਂ ਗੱਲ ਤੇਰੀ ਠੀਕ ਐ, ਜੇ ਕਾਮਯਾਬ ਹੋਣਾ ਖੇਤੀ ਤਾਂ ਬਦਲਣੀ ਪਊਗੀ।
ਹਾਂ, ਖੇਤੀ ਬਦਲਣੀ ਪਊਗੀ।
ਇਹ ਤੇਰੀ ਗੱਲ ਲੱਖ ਰੁਪਏ ਦੀ ਐ। ਚੱਲ ਫਿਰ ਹੁਣ ਤਾਂ ਜਿਹੜਾ ਕੁਝ ਹੋ ਗਿਆ ਹੋ ਗਿਆ, ਬਾਣੀਏ ਦੇ ਆਪਾਂ ਹੌਲੀ ਹੌਲੀ ਲਾ ਦਿਆਂਗੇ ਹਨਾ, ਵਿਆਜ ਹੀ ਚੜੂਗਾ। ਹੁਣ ਜਦੋਂ ਆਪਾਂ ਕਣਕ ਵੱਢ ਲਈ, ਹੁਣ ਤਾਂ ਥਾਣੀਆਂ ਪਰ ਰੱਖਿਆ ਸੀ, ਠੀਕ ਹੈ, ਉਦੋਂ ਬਾਅਦ ਸਬਜ਼ੀ ਸਟਾਰਟ ਕਰਾਂਗੇ ਹੌਲੀ ਹੌਲੀ, ਠੀਕ ਹੈ? ਫਿਰ ਹੌਲੀ ਹੌਲੀ ਮਿਹਨਤ ਕਰਨੀ ਪਊ, ਐਂ ਤਾਂ ਹੈ ਨਹੀਂ ਹਨਾ।
ਹਾਂ, ਮਿਹਨਤ ਕਰਨੀ ਪਊਗੀ, ਐਂ ਤਾਂ ਹੈ ਨਹੀਂ ਪਹਿਲੇ ਕਿਹੜੇ ਕਾਮਯਾਬ ਹੋ ਜਾਏਗਾ।
ਨਹੀਂ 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 ਬਈ, ਗੱਲ ਤੇਰੀ ਲੱਖ ਰੁਪਏ ਦੀ ਐ। ਹੁਣ ਆਪਾਂ ਸਬਜ਼ੀ ਲਾਇਆ ਕਰਾਂਗੇ ਨਾਲ ਹਨਾ, ਫੇਰ ਕਾਮਯਾਬ ਹੋਵਾਂਗੇ। ਕਣਕ ਤੇ ਝੋਨੇ 'ਚ ਨਹੀਂ ਕੁਛ ਬੱਟੀ ਦਾ, ਆਪਾਂ ਤਾਂ ਉਹੀ ਦੱਬੀ ਆਉਂਦੇ ਆ, ਕਣਕ ਝੋਨਾ ਕਣਕ ਝੋਨਾ। ਸਹੀ ਆ ਬਾਈ, ਸਹੀ ਆ, ਕੋਈ ਗੱਲ ਨਹੀਂ।